ਹਾਂਜੀ, ਕੀ ਹਾਲ ਨੇ ਮਿੱਤਰੋ? ਆਪਾਂ ਹੁਣ ਚੱਲੇ ਸੀ ਅਗਲੇ ਕਿਲੇ ਨਾਰਗੜ੍ਹ 'ਚ, ਤੇ ਉੱਥੇ ਦਾ ਦੇਖਾਂਗੇ ਕਿਆ ਸਿਸਟਮ ਹੈ, ਤੇ ਜੋ ਵੀ ਹੋਊਗਾ ਆਪਾਂ ਸਾਰਾ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਪ੍ਰੋਪਰ, ਤੇ ਬਣੇ ਰਹੋ ਵੀਡੀਓ 'ਚ ਲਾਸਟ ਤੱਕ। ਜਿਹੜਾ ਇਹ ਸ਼ਹਿਰ ਵਸਿਆ ਹੋਇਆ, ਸਾਰੇ ਪਹਾੜੀ ਇਲਾਕੇ ਦੇ ਵਿਚਕਾਰ ਵਸਾਇਆ ਹੋਇਆ ਸ਼ਹਿਰ ਆ। ਹੁਣ ਤੁਹਾਨੂੰ ਵੀਡੀਓ 'ਚ ਇੰਨਾ ਦਿਖਦਾ ਨਹੀਂ ਹੋਣਾ, ਪਰ ਹਾਂ ਇੱਥੇ ਵਿੱਚ ਵਿੱਚ ਦਿਖਦਾ ਗਾ। ਦੇਖ, ਚਾਰੇ ਪਾਸੇ ਪਹਾੜਾਂ ਨੇ, ਵਿਚਕਾਰ ਘਰ ਵਗੈਰਾ ਨੇ, ਠੀਕ ਆ। ਮੈਨੂੰ ਲੱਗਦਾ ਵੀ ਕਿਲੇ ਦਾ ਰਸਤਾ ਸ਼ੁਰੂ ਹੋ ਗਿਆ ਏ। ਹਾਂ।
ਮੰਦਿਰ ਹੈ, ਮੰਦਿਰ।
ਅੱਛਾ, ਮੰਦਿਰ। ਇਹ ਤਾਂ ਜੀ ਵਾਲੇ ਮੰਦਿਰ ਤੱਕ ਪਹੁੰਚੇ ਆਪਾਂ। ਚਲੋ ਅੱਗੇ ਦੇਖਦੇ ਹਾਂ।
ਬੋਲਦਾ ਇਲਾਕਾ।
ਮੈਨੂੰ ਤਾਂ ਐਂ ਲੱਗਦਾ ਹੈ ਕਿ ਇੱਧਰ ਨੂੰ ਕੋਈ ਜਾਂਦਾ ਹੀ ਨਹੀਂ ਹੋਣਾ, ਦੋ ਕਿਲਿਆਂ 'ਚ ਹੀ ਥੱਕ ਜਾਂਦੇ ਹੋਣੇ ਆ।
ਆਪਾਂ ਸਹੀ ਰਸਤੇ।
ਮੈਨੂੰ ਲੱਗਦਾ ਵੀ ਆਪਾਂ ਪਹੁੰਚ ਗਏ ਹਾਂ ਕਿਲੇ। ਲੱਗਦਾ ਕਿ ਆਪਾਂ ਪਹੁੰਚ ਗਏ ਹਾਂ। ਲੈ।
ਇੱਥੇ ਵੀ ਇੱਕ ਇੱਟ।
ਪਰਚੀਆਂ ਕੱਟੀਆਂ ਜਾ ਰਹੀਆਂ, ਮੈਨੂੰ ਲੱਗਦਾ ਪਾਰਕਿੰਗ ਵਾਲੀਆਂ ਹੋਣੀਆਂ ਨੇ ਗੱਲੀਆਂ।
ਹਾਂ, ਪਾਰਕਿੰਗ ਵਾਲੀ ਪੰਜਾਹ ਰੁਪਏ ਪਰਚੀ ਆ। ਤਾਂ ਵੀ ਤਾਂ ਪੰਜਾਹ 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 ਦੇ ਨੋਟ।
ਨਹੀਂ ਨਹੀਂ ਬਈ, ਆਉਂਦੇ ਆ ਇੱਧਰ ਨੂੰ ਵੀ ਯਾਰ। ਔਰ ਉੱਧਰ ਜਿੰਨਾ ਖਾਸੋ ਮੇਨ, ਆਪਾਂ ਕਿਹੜੇ ਕਿਲੇ 'ਚ ਗਏ ਸੀ? ਅਮੇਰ। ਅਮੇਰ ਕਿਲੇ 'ਚ ਜਿੰਨਾ ਇਕੱਠ ਸੀਗਾ, ਜਿੰਨੀ ਪਬਲਿਕ ਉੱਥੇ ਸੀਗੀ ਦੇਖਣ ਵਾਲੀ, ਇੱਧਰ ਨੂੰ ਨਹੀਂ ਹੈਗੀ ਉਨੀ।
कितनी है सर?
वापसी पे?
अभी देने।
अभी देने हैं, दे दो भाई। वापसी यहीं से है ना?
जी।
वापसी यहीं से है?
जी हाँ।
ਠੀਕ ਹੈ। ਲਓ ਵੀ ਆਪਾਂ ਕਿਲੇ 'ਚ ਐਂਟਰ ਹੋ ਗਏ ਹਾਂ। ਇੱਕ ਤਾਂ ਨਾ ਮੇਰਾ ਥੋੜੇ ਜਿਹੇ ਦਿਮਾਗ 'ਚ ਨਹੀਂ ਆਉਂਦੇ ਨਾਂ ਨੂੰ ਜੇ, ਤਾਂ ਮੈਨੂੰ ਪੁੱਛ ਪੁੱਛ ਕੇ ਦੱਸਣਾ ਪੈਂਦਾ ਗਾ, ਠੀਕ ਆ। ਨਾਰਗੜ੍ਹ ਕਿਲੇ 'ਚ ਆਪਾਂ ਐਂਟਰ ਹੋ ਗਏ ਹਾਂ। ਇੱਥੋਂ ਐਂਟਰੀ ਪਾਰਕਿੰਗ ਦੀ ਪਰਚੀ ਕਟਾ ਕੇ ਪਹਿਲਾਂ ਮੇਨ ਗੇਟ ਤੋਂ, ਇਹ ਗੇਟ ਬਣਿਆ ਹੋਇਆ ਅੱਗੇ ਜਾਣ ਲਈ, ਤੇ ਇੱਥੋਂ ਆਪਾਂ ਨੂੰ ਪਰਚੀ ਕਟਾਣੀ ਪੈਂਦੀ ਆ, ਤੇ ਵਾਪਸੀ ਵੀ ਇੱਥੋਂ ਦੀ ਵੀ ਆ। ਦੀ ਦੀ ਗੱਲ ਯਾਰ, ਬਹੁਤ ਇਕੱਠ ਆ ਯਾਰ, ਲੈ।
ਐਵੇਂ ਲੱਗਦਾ।
ਬਈ ਬਹੁਤ ਜਾਣੇ ਆਏ ਹੋਏ ਆ, ਭੁਲੇਖਾ ਹੀ ਸੀਗਾ ਰਾਹ ਸੁੰਨਾ ਦੇਖ ਕੇ ਵੀ ਹੈ ਨਹੀਂ ਕੋਈ ਇੱਧਰ, ਪਰ ਨਹੀਂ, ਪਰ ਬਾਕੀ ਆਲਮੋਸਟ ਯਾਰ ਸਾਰੇ ਬੰਦੇ ਸਾਰੇ ਕਿਲੇ ਦੇਖ ਕੇ ਹੀ ਜਾਣਾ ਚਾਹਣਗੇ, ਕਿਉਂਕਿ ਉਹ ਬਹੁਤ ਟਾਈਮ ਬਾਅਦ ਆਉਂਦੇ ਨੇ, ਪਲੈਨਿੰਗ ਕਰਦੇ ਆ ਪਹਿਲਾਂ, ਸਾਡੇ ਵਾਂਗੂ ਕਿੰਨੇ ਕਿੰਨੇ ਸਾਲ ਲੰਘ ਜਾਂਦੇ ਵੀ ਹਾਂ ਅਸੀਂ ਰਾਜਸਥਾਨ ਜਾਣਾ, ਰਾਜਸਥਾਨ ਜਾਣਾ, ਤਾਂ ਜਦੋਂ ਆਉਣਗੇ ਤਾਂ ਉਹ ਸਾਰੇ ਕਿਲੇ ਦੇਖ ਕੇ ਹੀ ਜਾਣਗੇ। ਚਲੋ ਆਪਾਂ ਵੀ ਦੇਖਦੇ ਹਾਂ, ਫਿਰ ਮਿਲਦੇ ਹਾਂ ਅੱਗੇ। ਚੰਗਾ ਚਲੋ ਵੀ ਪਾਰਕ ਕਰ ਦੋ ਬਾਈ। ਇੱਧਰ ਵੀ ਸੀਸ ਮਹਿਲ ਆ, ਇੱਥੇ ਵੀ ਸੀਸ ਮਹਿਲ ਬਣਾਇਆ ਹੋਇਆ ਬਾਈ। ਬਾਕੀ ਦੇਖਦੇ ਆਪਾਂ ਅੱਗੇ ਚੱਲ ਕੇ ਕਿਆ ਕੁਛ ਹੈ। ਉਹ ਕੰਧ ਜੀ ਸਾਰੇ ਦੇ ਆਲੇ ਦੁਆਲੇ ਮਾਰੀ ਹੋਈ ਆ ਨਾ।
ਕੰਧਾਂ ਦੇ ਦੁਆਲੇ ਮਾਰੀ ਹੋਈ ਇਹਨਾਂ ਨੇ।
ਹਾਂ,
ਨੈਟ ਤਾਂ ਚੱਲਦਾ ਨਹੀਂਗਾ।
ਸਨਰਾਈਜ਼ ਪੁਆਇੰਟ ਇੱਧਰ ਕਿੱਧਰ ਆ? ਉੱਧਰ ਜਾਣਾ।
ਉਹ ਪਾਸੇ ਜਾਣਾ ਤੇ ਮਾਰਨੀ ਕੀ ਕਰਦਾ, ਚੱਲ ਵੜਦੇ ਆ।
ਚੜਦਾ
ਮਾਰੇ ਮਾਰੇ
ਚੰਗਾ ਯਾਰ,
ਲਾਣੀ ਝੁੱਟੀ ਜਿਹੜੀ ਲਾਉਣੀ ਸੀ।
ਲੱਗ ਨਹੀਂ ਪਤਾ ਉਹਦਾ ਕੌਣ ਆ।
ਬਾਬੇ ਇੱਧਰ ਕਿਹੜਾ ਸ਼ੇਰ ਆ ਇਹ?
ਇਹ ਵੀ ਜੈਪੁਰੀ ਹੈਗਾ।
ਐਡਾ ਵੱਡਾ ਸਾਹਿਬ ਹੈ ਜੀ।
ਹੋਰ ਹੁਣ।
ਬਹੁਤ ਬਹੁਤ ਪਾਰਕਿੰਗ ਫੁੱਲ ਹੋਏ ਨਹੀਂ, ਹਟ ਜਾਂਦੇ ਆ।
ਉਹ ਤਾਂ ਤੂੰ ਵੀ ਕਹਿੰਦਾ ਮੈਂ ਸਾਰੇ ਹੀ ਜਮ੍ਹਾਂ ਕਰਾਉਣੇ। ਸੀਸ ਮਹਿਲ ਦੀ ਐਂਟਰੀ ਫ੍ਰੀ ਆ ਬਾਬੇ, ਬਾਕੀ ਹੋਰ ਚੀਜ਼ਾਂ ਦੀ ਐਂਟਰੀ ਲੱਗਣੀ ਆ ਅੱਗੇ, ਦੇਖਦੇ ਆ ਆਪਾਂ ਕਿੰਨੀ ਲੱਗਦੀ ਆ। ਮੈਨੂੰ ਲੱਗਦਾ ਗੇਟ ਤੇ ਆ ਗਏ ਆਪਾਂ ਐਂਟਰੀ ਤੇ, ਤਾੜੀ ਗੇਟ। ਲੈ ਜਾ ਕਰ ਪਤਾ, ਲਾਈਨ 'ਚ ਲੱਗੋ, ਲਾਈਨ ਲੱਗ ਜਾਂਦੀ ਬੱਟੀ ਜਾ ਤਾਂ ਸਹੀ। ਇੱਕ ਸਟੂਡੈਂਟ ਹੈ।
ਸਟੂਡੈਂਟ ਦੀ ਟਿਕਟ 'ਚ ਥੋੜ੍ਹਾ ਜਿਹਾ ਲੈਸ ਹੁੰਦਾ ਗਾ, ਬਾਕੀ ਆਪਾਂ ਦੇਖਦੇ ਹਾਂ ਜੇ ਇੱਥੇ ਦੇਣਗੇ। ਸਟੂਡੈਂਟ ਦਾ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ, ਸਟੂਡੈਂਟ ਦਾ ਮੈਂ ਕਿਹਾ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ।
ਦੋ ਸੌ ਤੀਹ
ਦੋ ਸੌ ਤਿੰਨ।
ਥੋੜ੍ਹੀ ਨਹੀਂ,
ਨਹੀਂ ਫੋਨ ਮੇਰਾ ਦੇਖਾਂ, ਨੈਟਵਰਕ ਹੈ ਇੱਥੇ?
ਆਨਲਾਈਨ ਪੇਮੈਂਟ ਦਾ ਵੀ ਪ੍ਰਬੰਧ ਹੈਗਾ, ਬਾਕੀ ਆਪਾਂ ਦੇਖਦੇ ਹਾਂ। ਚਲ ਜੇ ਨਹੀਂ ਹੋਈ, ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਹੈ ਕਈ ਵਾਰ। ਹੋ ਗਏ, ਨੈਟਵਰਕ ਸਹੀ ਆ। ਆਪਾਂ ਟਿਕਟ ਲੈ ਕੇ ਅੱਗੇ ਨਿਕਲ ਗਏ, ਅੱਗੇ ਚੱਲਦੇ ਹਾਂ। ਆ ਜਾਓ। ਸਾਡੇ ਮੈਂਬਰ ਥੱਕ ਗਏ ਨੇ, ਕਹਿੰਦੇ ਬੱਸ ਹੋ ਗਈ, ਕਹਿੰਦੇ ਬੱਸ।
ਤੂੰ ਇਕੱਲੇ ਸੱਚੀ ਆ ਫਿਰ, ਸਾਰੇ ਠੀਕ ਆ।
ਸੱਚੀ ਇਹ
ਤੂੰ ਐ ਕਰ ਯਾਰ, ਸਿਸਟਮ
ਲੈ ਪੀਣ ਵਾਲੀ ਹੈਗੀ ਸਟਿੰਗ ਹੈ,
ਐਨਰਜੀ ਆ ਜੂ ਨਾ। ਹੋਰ ਐਨਰਜੀ ਆ ਜਾਂਦੀ ਉਹਨਾਂ ਨਾਲ।
ਟਿਕਟ ਦੇ ਦਿਓ। ਟਿਕਟ ਟਿਕਟ ਚੈੱਕ ਹੋ ਕੇ ਹੁਣ ਆਪਾਂ ਚੱਲੇ ਹਾਂ ਅੱਗੇ। ਉਹ ਬਈ ਫ੍ਰੀ ਟਿਕਟ ਟੁਕਟ ਵਾਲਾ ਐਵੇਂ ਬੋਰਡ ਲਾਇਆ ਪਿਆ ਸੀ ਫਿਰ।
ਨਹੀਂ, ਉਹ ਸਿਰਫ ਚਾਰ ਦਿਨ ਫ੍ਰੀ ਆ।
ਅੱਛਾ, ਚਾਰ ਦਿਨ ਫ੍ਰੀ ਆ।
ਚਾਰ ਉੱਥੇ ਡੇਟ ਲਿਖੀਆਂ ਹੋਈਆਂ ਨੇ।
ਹਾਂਜੀ ਮਿੱਤਰੋ, ਆਪਾਂ ਫ੍ਰੀ ਵਾਲਾ ਥੋੜ੍ਹਾ ਜਿਹਾ ਭੁਲੇਖਾ ਲੱਗ ਗਿਆ ਸੀ, ਉਹ ਸਾਲ 'ਚ ਚਾਰ ਦਿਨ ਲਈ ਫ੍ਰੀ ਆ। ਹੁਣ ਉਹ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਸੀ, ਪਰ ਹੈ ਚਾਰ ਦਿਨ ਸੀ। ਇੱਧਰ ਗਿਆ ਹੈ
ਖਾਣ ਪੀਣ ਕੁਛ ਹੋਣਾ ਟਿਕਟ ਦੇ ਰਿਹਾ ਯਾਰ।
ਇਹਦੀ ਅਲੱਗ ਟਿਕਟ ਹੈ।
ਜੈਪੁਰ ਮੈਕਸ ਮਿਊਜ਼ੀਅਮ।
ਸ਼ੀਸ਼ ਮਹਿਲ ਦੀ ਮਿਊਜ਼ੀਅਮ ਬਣਿਆ ਹੋਇਆ।
ਆਹ ਵੀ ਚੀਜ਼ ਘੈਂਟ ਬਣਾਈ ਹੋਈ ਆ।
ਨੀਚੇ ਦੇਖਿਆ।
ਬਾਬੇ ਆਪਾਂ ਨੂੰ ਇਹ ਨਹੀਂ ਪਤਾ ਇਹ ਰਸਤਾ ਕਿੱਧਰ ਨੂੰ ਜਾਂਦਾ, ਸਾਰੇ ਤੁਰੇ ਜਾਂਦੇ, ਆਪਾਂ ਵੀ ਤੁਰੇ ਜਾਂਦੇ ਪਿੱਛੇ ਪਿੱਛੇ। ਲੈ ਗੁੱਗੂ ਨੇ ਨੀਂਦ ਲਾ ਲਈ ਆ,
ਪਾਣੀ ਪੂਣੀ ਪੀ ਕੇ ਆ ਗਏ ਮਿੱਠਾ ਜਿਹਾ।
ਨੀਂਦ ਲਾ ਲਈ ਆ, ਪਾਣੀ ਪੀ ਆਇਆ।
ਸਾਡਾ ਗੁੱਗੂ ਨੂੰ ਗੁੱਗੂ ਨਹੀਂ ਕਹਤਾ ਵੀ ਗਾਈਡ ਅਸੀਂ ਨਹੀਂ ਲੈਂਗੇ।
ਹਵਾ ਠੰਡੀ ਹੁੰਦੀ ਇੱਥੇ, ਹਨਾ ਹਨਾ?
ਪੀਣ ਵਾਲੇ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਪੂਰਾ ਕੀਤਾ ਗਿਆ। ਇੱਕ ਬੰਦੇ ਆਉਂਦੇ ਜਾਂਦੇ ਟੂਰਿਸਟ ਜੋ ਵੀ ਹੈ, ਬਾਹਰੋਂ ਵੀ, ਫੋਰਨਰ ਵੀ ਤੇ ਇੱਧਰਲੇ ਆਪਣੇ ਵਰਗੇ ਪੰਜਾਬੀ ਵੀ।
ਹੌਲੀ ਹਰਪ੍ਰੀਤ, ਪੱਥਰ ਦੇ ਉੱਤੇ ਜਾਂਦੇ ਨੇ ਤੇ
ਜਿਹੜੀ ਉਹ ਜਗ੍ਹਾ ਫਿਰ ਆਪਾਂ ਉੱਥੇ ਤਾਂ ਜਾਣੋ ਰਹਿਣ ਦਿੰਦੇ ਆ, ਪੌੜੀਆਂ ਜਿਹੀਆਂ ਤਾਂ ਇੱਥੇ ਵੀ ਉਵੇਂ ਦਿੰਦੀਆਂ ਮੈਨੂੰ।
इसी में नाहरगढ़ में है वो, नाहरगढ़ का ही है, इसी का है। नहीं, यही है वो, इसी का है मामा जी, जो आप बोल रहे हो वो यही है।
ਹਾਂ ਪੁੱਤ
नालियों के माध्यम से पानी आता है।
ਬਸ।
ਇਹ ਇਹਨੂੰ ਬਾਵੜੀ ਕਹਿੰਦੇ ਆ ਵੀ ਜਗ੍ਹਾ ਗੀ ਇਹ ਇਤਿਹਾਸਿਕ, ਤੇ ਜਿਹੜਾ ਮੀਂਹ ਪੈਂਦੇ ਨੇ ਉਹਨਾਂ ਦਾ ਜਿਹੜਾ ਪਾਣੀ ਆ ਉਹ ਸਾਰਾ ਛੋਟੇ ਛੋਟੇ ਇੱਥੇ ਉਹ ਬਣਾਈਆਂ ਹੋਈਆਂ ਨਾਲੀਆਂ, ਮਤਲਬ ਉਹਨਾਂ ਦੇ ਰਾਹੀਂ ਸਾਫ਼ ਪਾਣੀ ਇੱਥੇ ਆਉਂਦਾ, ਇਕੱਠਾ ਹੋ ਜਾਂਦਾ ਇਹਦੇ 'ਚ ਸਾਰਾ ਬਾਰਿਸ਼ ਦਾ ਪਾਣੀ।
ਹੁੰਦਾ ਸੀ ਮੈਂ।
ਲੈ ਵੀ ਮਿੱਤਰੋ, ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਜੇ ਬਾਹਰੋਂ ਕੁਝ ਖਾਣ ਪੀਣ ਲਈ ਲੈ ਕੇ ਆਉਂਦੇ ਹੋ ਇਹਨਾਂ ਤੋਂ ਬਚਿਓ।
ਸਾਡੇ ਤਾਂ ਪਿੱਛੇ ਪੈ ਗਏ ਸੀ।
ਪਿੱਛੇ ਪੈਂਦੇ ਆ ਇਹ ਤਾਂ ਬਈ, ਇਕੱਠੇ ਹੋ ਕੇ ਆ ਜਾਂਦੇ ਆ। ਇਹ ਟਾਈਮ ਬੰਨ ਲੈਂਦੇ ਆ, ਟਾਈਮ ਚੱਕਦੇ ਆ ਪੂਰਾ ਇਹ। ਜਿਨ੍ਹਾਂ ਦੇ ਕੋਲੇ ਕੋਈ ਪੈਪਸੀ, ਕੋਈ ਕੋਕ, ਕੁਛ ਲਿਫਾਫਾ ਦਿਖਦਾ ਖਾਣ ਪੀਣ ਵਾਲਾ, ਉਹਨਾਂ ਦੇ ਪਿੱਛੇ ਪੈਂਦੇ ਆ ਫਿਰ ਇਹ।
ਓਏ ਉਹ ਦੇ ਉਹ ਕੋਲੇ ਕੋ ਪੈਪਸੀ ਆ, ਉਹ ਖਾਣ ਨੂੰ ਖੋਲ।
ਸਾਡਾ ਇੱਕ ਲਾਲ ਪੱਗ ਵਾਲਾ ਬੰਦਾ ਫਿਰਦਾ, ਉਹਦੇ ਕੋਲ ਹੱਥ 'ਚ ਪੈਪਸੀ ਦਿੰਦੀ ਆ ਤੁਹਾਨੂੰ। ਉਹ ਪੈਪਸੀ ਦੇ ਚੱਕਰ 'ਚ ਉਹਨਾਂ ਨੇ ਝਮੱਟਾ ਮਾਰ ਲੈਣਾ ਸੀ ਇਹਨੂੰ, ਜੱਫਾ ਪਾ ਲੈਣਾ ਸੀ ਕਹਿੰਦੇ ਮੇਰੇ ਵੀਰੋ। ਮਸਾਂ ਹੱਥ ਹੁਰਤ ਕਰਕੇ ਛਡਾਇਆ। ਬਾਕੀ ਧਿਆਨ ਰੱਖਿਓ ਇਹਨਾਂ ਗੱਲਾਂ ਦਾ, ਫੋਨ ਫਾਨ ਵਗੈਰਾ ਵੀ ਖੋਹ ਸਕਦੇ ਆ ਇਹ, ਕੁਛ ਵੀ ਖੋਹ ਸਕਦੇ ਆ।
ਸਾਡੇ ਪਿੱਛੇ ਪੈ ਗਿਆ ਉਹ ਮੰਕੀ ਤਾਂ ਫਿਰ ਸਾਡੇ ਪਿੱਛੇ ਪੈ ਗਿਆ ਸੀ, ਮਸਾਂ ਭੱਜ ਕੇ ਆਏ ਆ ਹਨਾ।
ਥੋੜੇ ਕੋਲ ਪੈਪਸੀ ਆ ਨਾ, ਉਹ ਪੈਪਸੀ ਪੀਂਦੇ ਨੇਗੇ।
ਗੁੱਗੂ ਡਰ ਗਿਆ ਸੀਗਾ।
ਹੋਰ।
ਆਹ ਕਿਲੇ ਦਾ ਫਰੰਟ ਆ, ਮੰਨ ਲਓ ਵੀ ਜਿਹੜਾ ਬਹੁਤ ਪਿਆਰਾ ਬਣਿਆ ਹੋਇਆ। ਦਿਖਾ ਵਗੈਰਾ ਇੱਥੋਂ ਤੂੰ ਬਾਹਰ ਆਏਗਾ, ਵੀਡੀਓ ਤਾਂ ਬਣਾ ਦੇ ਇੱਥੇ। ਇਹ ਆਪਣੀ ਐਂਟਰੀ ਇੱਥੋਂ, ਇੱਥੇ ਟਿਕਟਾਂ ਚੈੱਕ ਹੋ ਕੇ ਇੱਥੋਂ ਐਂਟਰੀ ਹੋ ਗਈ ਆ ਅੰਦਰ ਜਾਣ ਲਈ। ਲਓ ਵੀ ਪਹੁੰਚ ਗਏ ਆਪਾਂ ਅੰਦਰ ਬਈ।
ਚੱਲੇ ਅੱਗੇ ਹੰਬੇ ਹੋਏ ਬੰਦਿਆਂ ਨੂੰ ਨਾਲ ਲੈ ਕੇ, ਹੰਬੇ ਹੋਏ ਬੰਦਿਆਂ ਨੂੰ ਨਾਲ ਲੈ ਕੇ ਅੱਗੇ ਚੱਲ।
ਉਹ ਘੈਂਟ ਵਿਊ ਆ ਰਿਹਾ।
ਸਾਰਿਆਂ ਨਾਲੋਂ ਵਧੀਆ ਇਹੀ ਆ ਹਨਾ ਉਹ।
ਨਹੀਂ ਯਾਰ, ਬਾਕੀ ਤਾਂ ਜਿਹੜਾ ਆਪਾਂ ਪਹਿਲਾਂ ਦੇਖਿਆ ਸੀ ਉਹ ਵੱਧ ਸੋਹਣਾ ਸੀ ਸਾਰਿਆਂ ਨੂੰ। ਇਹ ਵੀ ਸੋਹਣੇ ਨੇ, ਪਰ ਉਹਦੀ ਕਲਾਕਾਰੀ ਬਾਹਲੀ ਘੈਂਟ ਕੀਤੀ ਹੋਈ ਸੀ। ਆਪਾਂ ਅੱਗੇ ਪਹੁੰਚ ਗਏ ਹੁਣ। ਬਸ ਤੁਹਾਨੂੰ ਅਸੀਂ ਕਲਾਕਾਰੀਆਂ ਦਿਖਾ ਸਕਦੇ ਹਾਂ, ਪਰ ਸਾਨੂੰ ਜ਼ਿਆਦਾ ਇਸ ਇਸ ਬਾਰੇ ਨੌਲੇਜ ਕੋਈ ਨਹੀਂ ਹੈ। ਬਸ ਇਹ ਚੀਜ਼ਾਂ ਦਿਖਾ ਸਕਦੇ ਹਾਂ ਵੀ ਬਹੁਤ ਸੋਹਣਾ ਤਿਆਰ ਕੀਤਾ ਗਿਆ। ਬਾਕੀ ਨੌਲੇਜ ਸਾਨੂੰ ਹੈ ਨਹੀਂ ਇਹਦੇ ਬਾਰੇ ਐਡੀ ਖਾਸ ਵੀ ਕੀ ਸੀ ਕੀ ਨਹੀਂ। ਸੇਮ ਟੂ ਸੇਮ ਹੀ ਸਾਹਮਣੇ ਹੋਗਾ। ਛੱਤ ਤੇ ਜਾਣੇ ਦਾ ਰਸਤਾ। ਬਹੁਤ ਸੋਹਣਾ ਕੰਮ ਕੀਤਾ ਹੋਇਆ ਯਾਰ, ਬਹੁਤ ਪਿਆਰਾ। ਇੰਨੇ ਇੰਨੇ ਪੁਰਾਣੇ ਜਿਹੜੇ ਹਿਸਾਬ ਨਾਲ ਹੈਗੇ ਨੇ, ਬਹੁਤ ਘੈਂਟ ਖੜੇ ਨੇ ਹਲੇ।
ਕਲਰ ਉਹੀ ਹੈ, ਨੈਚੁਰਲ ਕਲਰ।
ਨੈਚੁਰਲ ਗਲੇ, ਸਹੀ ਗੱਲ ਹੈ। ਜਿਵੇਂ ਹੈਗੇ ਇੰਨੇ ਨਹੀਂ ਨਾ ਕਿ ਨਹੀਂ।
ਹੂੰ।
ਲੈ ਸਾਡੀਆਂ ਦੋ ਆਈਟਮਾਂ ਨੇ।
ਉਹ ਝਰੋਖੇ ਜਿਹੇ ਚੋਂ ਦੀ ਬਾਹਰ ਦਾ ਵਿਊ ਵਧੀਆ ਹੁੰਦਾ।
ਚਲੋ, ਇਹਦੇ ਬਾਰੇ ਤੁਹਾਨੂੰ ਅਸੀਂ ਜ਼ਿਆਦਾ ਕੁਝ ਨਹੀਂ ਦੱਸ ਸਕਦੇ, ਬਸ ਇਹ ਤਾਂ ਤੁਸੀਂ ਕੰਧਾਂ ਤੋਂ ਪੁੱਛ ਲਿਓ ਵੀ ਕਿਵੇਂ ਆ, ਕੀ ਇਤਿਹਾਸ ਆ ਤੁਹਾਡਾ। ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਬਾਈ।
ਵੀ ਆਪਾਂ ਆਹ ਤੰਗ ਜਿਹਾ ਰਸਤਾ ਇੱਕ, ਇੱਥੋਂ ਦੀ ਤਾਂ ਚੜ੍ਹਦੇ ਆ। ਹੰਬੇ ਹੋਏ ਬੰਦੇ ਮੂਹਰੇ ਆ,
ਹੰਬਿਆ ਚਾਹੇ ਯਾਰ ਥੱਕਿਆ ਹੰਬਿਆ ਚਾਹੇ ਕੁਛ ਮਰਜ਼ੀ ਆ, ਸਾਰਿਆਂ ਨੂੰ ਮੂਹਰੇ ਹੈਗਾ।
ਬੜਾ ਤੰਗ ਰਸਤਾ ਗਾ।
ਤੰਗ ਤੰਗ ਰਸਤੇ ਸੇ ਨਿਕਲ ਕੇ ਹੁਣ ਆਪਾਂ ਪਹੁੰਚ ਗਏ ਹਾਂ ਉੱਪਰ ਹੁਣ ਛੱਤ ਤੇ।
ਲੈ ਮਿੱਤਰੋ, ਦੇਖਿਓ ਵਿਊ, ਪਰਲਾ ਨਜ਼ਾਰਾ।
ਦੇਖੋ ਜੈ ਲੈ ਵੀ ਮਿੱਤਰੋ, ਆਪਾਂ ਚੜ੍ਹਿਆ ਇਹ ਕਿਲ੍ਹੇ ਦੀ ਛੱਤ ਤੇ, ਤੇ ਇੱਥੋਂ ਆਪਾਂ ਸ਼ਹਿਰ ਦਾ ਵਿਊ ਦੇਖ ਲੈਤਾ। ਦੇਖੋ ਕਿੰਨਾ ਘੈਂਟ ਵਿਊ ਆ ਰਿਹਾ ਹੈਗਾ। ਸਾਰੀ ਸਿਟੀ ਆ ਇਹ ਟੋਟਲੀ, ਬਹੁਤ ਪਿਆਰੀ ਲੱਗ ਰਹੀ ਆ। ਬਾਕੀ ਇੱਧਰੋਂ ਦੇਖੋ ਕਿੰਨਾ ਸੋਹਣਾ ਕਲਾਕਾਰੀ ਕੀਤੀ ਗਈ ਆ, ਕਿੰਨੇ ਸੋਹਣੇ ਡਿਜ਼ਾਈਨ ਦਿੱਤੇ ਗਏ ਆ ਇਹਨੂੰ। ਦੇਖੋ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਮਿੱਤਰੋ, ਇਹ ਕਿਲ੍ਹਾ ਮੇਰੇ ਹਿਸਾਬ ਨਾਲ ਦੋਨਾਂ ਕਿਲ੍ਹਿਆਂ ਨਾਲੋਂ ਛੋਟਾ ਗਾ ਜਿਹੜੇ ਆਪਾਂ ਪਹਿਲਾਂ ਦੇਖ ਕੇ ਆਏ ਹਾਂ। ਸਭ ਤੋਂ ਕਿਲ੍ਹਾ ਸਭ ਤੋਂ ਪਹਿਲੇ ਵਲੌਗ 'ਚ ਵੱਡਾ ਕਿਲ੍ਹਾ, ਸਾਰਿਆਂ ਨਾਲੋਂ ਮੇਨ ਕਿਲ੍ਹਾ ਜਿਹੜਾ ਜੈਪੁਰ, ਜਿਹੜੀ ਗੱਲ ਬਣੀ ਹੋਈ ਹੈ ਨਾ ਵੀ ਜਿਹਨੇ ਉਹ ਕਿਲ੍ਹਾ ਨਹੀਂ ਦੇਖਿਆ ਉਹਨੇ ਕੁਛ ਨਹੀਂ ਦੇਖਿਆ ਜੈਪੁਰ 'ਚ। ਸਭ ਤੋਂ ਮੇਨ ਕਿਲ੍ਹਾ ਉਹ ਆ। ਉਸ ਤੋਂ ਬਾਅਦ ਆਪਾਂ ਦੂਸਰੇ 'ਚ ਗਏ, ਉਹ ਵੀ ਇੱਦੋਂ ਵੱਡਾ ਗਏ, ਸਭ ਤੋਂ ਛੋਟਾ ਹੈਗਾ ਕਿਲ੍ਹਾ ਹੈਗਾ। ਬਾਕੀ ਇਹਦੇ ਤੋਂ ਸਿਟੀ ਦਾ ਵਿਊ ਬਹੁਤ ਸੋਹਣਾ ਆਉਂਦਾ, ਦੇਖੋ।
ਰਸਤੇ ਦੇ ਨਾ ਇਹ ਕੱਟੇ ਹੋਏ ਸਿੱਧਾ ਸ਼ਹਿਰ।
ਹਾਂ, ਕਰਕੇ ਨੇ ਭੁੱਖ ਲੱਗੀ ਸੀ ਕਾਕੇ ਨੂੰ। ਲੋ ਜੀ, ਖਾ ਲਾ ਪੁੱਤ। ਫਿਰ ਚੰਗਾ, ਅੱਜ ਚੱਲੀ ਵਾਪਸ ਚੱਲੇ ਆ। ਗੁੱਗੂ ਦੀ ਮੰਮਾ ਬਿਮਾਰ ਹੋ ਗਈ, ਤਾਂ ਕਰਕੇ ਥੋੜਾ ਜਲਦੀ ਚੱਲੇ ਆ ਨਾ। ਚਲੋ ਕੋਈ ਨਾ, ਉਹਦੀ ਤਬੀਅਤ ਠੀਕ ਹੋ ਗਈ, ਠੀਕ ਨਹੀਂ ਖਰਾਬ ਹੋ ਗਈ। ਗੁੱਗੂ, ਹਾਂਜੀ।
ਲੈ ਵੀ ਮਿੱਤਰੋ, ਆਪਾਂ ਇਸ ਕਿਲ੍ਹੇ ਨੂੰ ਵੀ ਫਤਿਹ ਕਰਤਾ, ਘੁੰਮਿਆ ਏ, ਠੀਕ ਆ। ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੈਗਾ। ਤਾਂ ਜੇ ਤੁਹਾਨੂੰ ਚੰਗਾ ਲੱਗਿਆ ਵਲੌਗ ਜਾਂ ਵੀਡੀਓ ਸਾਡੀ, ਤਾਂ ਤੁਸੀਂ ਲਾਈਕ ਜ਼ਰੂਰ ਕਰ ਦਿਓ, ਠੀਕ ਆ, ਤੇ ਦੋ ਚਾਰ ਨੂੰ ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਬੰਦੇ ਆਪਣੀ ਵੀਡੀਓ ਦੇਖਦੇ ਨੇ, ਠੀਕ ਆ। ਬਾਕੀ ਤੁਹਾਨੂੰ ਦੇਖਦੇ ਆ ਅਗਲੇ ਵਲੌਗ 'ਚ, ਬਣੇ ਰਹੋ। ਅੱਗੇ ਦੇਖਦੇ ਆ ਆਪਾਂ ਕਿੱਥੇ ਚੱਲੀਏ, ਠੀਕ ਹੈ। ਬਾਕੀ ਤੁਹਾਨੂੰ ਜੋ ਵੀ ਨਵਾਂ ਤੋਂ ਨਵਾਂ ਆਪਣਾ ਵਲੌਗ ਆਊਗਾ, ਇਹੀ ਚੈਨਲ ਤੇ ਆਊਗਾ, ਤੇ ਇਹਨੂੰ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ।